ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੱਲ ਕਰ ਰਹੇ ਸੀ 3 ਨੰਬਰ ਫਾਈਲ ਅੰਦਰ ਮਨ ਬਾਰੇ। ਤੀਜੇ ਪਾਤਸ਼ਾਹ ਜੀ ਜਦੋਂ ਆਪਣੇ ਪੋਤਰੇ ਬਾਬਾ ਸੁੰਦਰ ਜੀ ਤੋਂ ਚੱਲਣ ਵਾਲੇ ਹਕਾਰੇ ਦੀ ਗੱਲ ਕਰ ਰਹੇ ਸੀ, ਉੱਥੇ ਵੀ ਕਹਿੰਦੇ ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਡੋਲਦਾ ਕੌਣ ਹੁੰਦਾ? ਡੋਲਦਾ ਮਨ। ਡੋਲਦਾ ਕੌਣ ਹੁੰਦਾ? ਮਨ। ਡੋਲਦਾ ਹੁੰਦਾ ਮਨ। ਆਖਰੀ ਸਵਾਸ ਤੱਕ ਵੀ ਮਨ ਦੇ ਡੋਲ ਜਾਣ ਦਾ ਖਤਰਾ ਹੁੰਦਾ। ਇਸ ਕਰਕੇ ਭਗਤ ਜਨ ਮੰਦਰਾਂ ਜਾਂ ਮਸਜਿਦ ਦੇ ਖਿਲਾਫ ਨਹੀਂ ਸੀਗੇ, ਨਾ ਤੀਰਥਾਂ ਦੇ ਖਿਲਾਫ ਸੀ। ਇਤਿਹਾਸ ਹੈ ਭਗਤ ਨਾਮਦੇਵ ਜੀ ਮੰਦਰ ਜਾਂਦੇ, ਜਾਣ ਨਹੀਂ ਸੀ ਦਿੰਦੇ ਪਾਂਡੇ, ਵੀ ਨੀਚ ਹੈ, ਢੇਡ ਹੈ। ਤੀਰਥਾਂ ਤੇ ਵੀ ਜਾਂਦੇ ਰਹੇ ਨੇ। ਜਿੱਥੇ ਜਾਣ ਦਾ ਕੋਈ ਲਾਹਾ ਹੀ ਨਾ ਹੋਵੇ, ਲਾਭ ਹੀ ਨਾ ਹੋਵੇ, ਤਾਂ ਛੱਡਿਆ ਗੁਰੂ ਭਗਤਾਂ ਦੇ ਜਾਣਾ ਨੇ ਤੀਰਥਾਂ ਤੇ ਜਾਣਾ। ਜਿੱਥੇ ਗੁਰ ਸੀਗੇ, ਜਿੱਥੇ ਗੁਰ ਹੁੰਦਾ ਉੱਥੇ ਹੀ ਤੀਰਥ ਹੁੰਦਾ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਥਾਂ ਕੋਈ ਵੀ ਹੋਵੇ, ਸ਼ਹਿਰ ਕੋਈ ਵੀ ਹੋਵੇ, ਕਾਂਸ਼ੀ ਹੋਵੇ ਚਾਹੇ ਮਗਰ ਹੋਵੇ, ਭਗਤੀ ਹੋਛੀ ਨਹੀਂ ਹੋਣੀ ਚਾਹੀਦੀ। ਕਹਿੰਦੇ ਕਾਂਸ਼ੀ ਮਗਰ ਸਮ ਵਿਚਾਰੀ, ਹੋਛੀ ਭਗਤ ਕੈਸੇ ਉਤਰਸ ਪਾਰੀ। ਉਹ ਕਹਿੰਦੇ ਪਹਿਲੇ ਦਰਸ਼ਨ ਮਗਰ ਪਾਇਓ, ਫੁਨ ਕਾਂਸ਼ੀ ਵਸੇ ਆਈ। ਕਾਂਸ਼ੀ ਵਸ ਗਿਆ ਕਿ ਕਿਉਂਕਿ ਸੰਗੀ ਸਾਥੀ ਉੱਥੇ ਸੀਗੇ। ਜੇ ਗਿਆਨ ਲੈ ਕੇ ਗੰਢ ਹੀ ਬੰਨ੍ਹ ਲੈਣੀ ਹੈ, ਦੇਣਾ ਹੀ ਕਿਸੇ ਨੂੰ ਨਹੀਂ, ਇਹਦਾ ਮਤਲਬ ਫਿਰ ਸਵਾਰਥ ਹੈ।
ਜੇ ਦਰਿਆ ਪਾਣੀ ਰੋਕ ਕੇ ਹੀ ਬਹਿ ਜਾਵੇ ਆਪਣੇ ਕੋਲ, ਦਵੇ ਹੀ ਨਾ ਅੱਗੇ ਕਿਸੇ ਨੂੰ, ਤਾਂ ਭਗਤ ਕਬੀਰ ਜੀ ਨੇ ਕਿਹਾ ਸੀ, ਗਾਂਠ ਨਾ ਬਾਂਧੂੰ, ਵੇਚ ਨਾ ਖਾਊਂ। ਦੋ ਗੱਲਾਂ ਨੇ, ਗੰਢ ਵੀ ਨਹੀਂ ਬੰਨ੍ਹਣੀ, ਯਾਨੀ ਕਿ ਰੱਖਣਾ ਵੀ ਕੋਲ ਨਹੀਂ, ਵੰਡਣਾ ਵੀ ਜ਼ਰੂਰ ਹੈ, ਔਰ ਵੇਚਣਾ ਵੀ ਨਹੀਂ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਧ੍ਰਿਗ ਤਿਨ੍ਹਾਂ ਦਾ ਜੀਵਿਆ ਜੋ ਲਿਖ ਲਿਖ ਵੇਚੇ ਨਾਉ। ਲਿਖ ਜੋ ਜਿਨ੍ਹਾਂ ਨੇ ਧਰਮ ਨੂੰ ਵਪਾਰ ਬਣਾਇਆ, ਧੰਦਾ ਬਣਾਇਆ। ਇਸ ਕਰਕੇ ਗੁਰੂ ਨੂੰ ਹੀ ਨਾਰਾਇਣ ਵੀ ਕਿਹਾ ਜਾਂਦਾ ਹੈ, ਗੁਰੂ ਨੂੰ ਦਈ ਵੀ ਕਿਹਾ ਜਾਂਦਾ ਹੈ, ਪ੍ਰੇਰਕ। ਗੁਰ ਨਾਰਾਇਣ ਦਇ ਗੁਰੂ, ਗੁਰੂ ਸੱਚਾ ਸਿਰਜਣਹਾਰ। ਜਿਹੜਾ ਸਿਰਜਣਹਾਰ ਕਿਹਾ ਜਾਂਦਾ ਇੱਕ, ਜਿਹਨੂੰ ਪਰਵਰਦਗਾਰ ਕਿਹਾ ਜਾਂਦਾ, ਜਿਹਨੂੰ ਪਰਮੇਸ਼ਰ ਕਿਹਾ ਜਾਂਦਾ, ਉਹੀ ਨਾਰਾਇਣ ਹੈ, ਉਹੀ ਸਿਰਜਣਹਾਰ ਹੈ। ਜਿੱਥੇ ਸਿਰਜਣਹਾਰ ਹੋਵੇ, ਜਿੱਥੇ ਸਤਿਗੁਰ ਹੋਵੇ, ਦੂਜੇ ਲਫ਼ਜ਼ਾਂ 'ਚ ਉਹੀ ਤੀਰਥ ਹੁੰਦਾ ਹੈ। ਦੇਵਤਿਆਂ ਨੇ ਜਦੋਂ ਥਾਪੇ ਸੀ ਤੀਰਥ, ਸੈਂਟਰ ਤਾਂ ਬਣਾਉਣੇ ਹੀ ਪੈਂਦੇ ਹੁੰਦੇ ਨੇ। ਵੀ ਜਿਵੇਂ ਹੁਣ ਅਸੀਂ ਯੂਨੀਵਰਸਿਟੀਆਂ, ਕਾਲਜ ਬਣਾਉਂਦੇ ਹਾਂ, ਪਾਠਸ਼ਾਲਾਵਾਂ ਬਣਾਉਂਦੇ ਹਾਂ, ਥਾਪਣੇ ਹੀ ਪੈਂਦੇ ਹੁੰਦੇ ਨੇ। ਜਗ੍ਹਾ ਕੋਈ ਤਾਂ ਥਾਪਣੀ ਪਊ, ਜਿੱਥੇ ਸੁਵਿਧਾ ਹੋਵੇ ਪਾਣੀ ਦੀ, ਕੋਈ ਪਾਣੀ ਤੋਂ ਬਿਨਾਂ ਤਾਂ ਜੀਵਨ ਨਹੀਂ ਸਰੀਰ। ਤੀਰਥ ਤਟਾਂ 'ਤੇ ਹੀ ਬਣਾਏ ਜਾਂਦੇ ਨੇ, ਦਰਿਆਵਾਂ ਦੇ ਤੀਰਾਂ ਕੰਢਿਆਂ 'ਤੇ ਥਾਪ ਤੇ, ਜਾਣੀ ਕਿ ਸਿਲੈਕਟ ਕਰ ਲਈ ਵੀ ਆਹ ਥਾਂ ਠੀਕ ਹੈ। ਜਿਵੇਂ ਹਰਿਦੁਆਰ ਜਾਂ ਬਨਾਰਸ, ਕਾਂਸ਼ੀ, ਜਿੱਥੇ ਗੰਗਾ ਮਤਲਬ ਕਿ ਵੀ ਜਿਹੜੀ ਹੈਗੀ ਹੈ, ਮਤਲਬ ਕਿ ਜਿੱਥੇ ਘਾਟ ਬਣੇ ਹੋਏ ਨੇ, ਘਾਟ ਸਿਲੈਕਟ ਕਰੇ ਹੋਏ ਨੇ, ਹੋਰ ਕੀ ਹੈ।
ਪੰਡਤ ਦੇਵਤਿਆਂ ਦਾ ਪੁਜਾਰੀ ਹੈ ਨਾ, ਆਪ ਦੇਵਤਾ ਨਹੀਂ ਬਣਿਆ, ਆਪ ਗੁਰੂ ਬਣ ਗਿਆ। ਕਿਹਦਾ? ਦੇਵਤਿਆਂ ਦਾ ਵੀ। ਕਹਿੰਦੇ ਮਾਟੀ ਕੇ ਕਰ ਦੇਵੀ ਦੇਵਾ, ਤਿਸ ਆਗੇ ਜੀਉ ਦੇਈ। ਜੀਉ ਨੂੰ ਮਿੱਟੀ ਦੇ ਦੇਵੀ ਦੇਵਤੇ ਦੇ ਲਾਤਾ ਵੀ ਦੇਵੀ ਦੇਵਤੇ ਕਿਤੇ ਮਿੱਟੀ ਦੇ ਮਾਧੋ ਹੁੰਦੇ ਨੇ? ਸ਼ਕਤੀਆਂ ਹੁੰਦੀ ਹੈ ਦੇਵ, ਗੁਰੂ ਨੇ ਬਣਾਏ ਹੁੰਦੇ ਨੇ ਦੇਵਤੇ। ਪੰਡਤ ਨੇ ਉਹਨੂੰ ਮਿੱਟੀ ਦੇ ਸਾਬਤ ਕਰਤਾ। ਜਦੋਂ ਗੁਰੂ ਭਗਤ ਜਨਾਂ ਨੇ ਦੇਖਿਆ ਵੀ ਮੁੱਲਾਂ ਤੇ ਪੰਡਤ ਸੀ ਜੋ ਧਰਮ ਦੇ ਆਗੂ ਬਣੇ ਹੋਏ ਸੀ, ਉਧਰ ਜੋਗੀ ਸੀ ਤੀਜੇ, ਉਹ ਵੀ ਗੁਰੂ ਕਹਾਉਂਦੇ ਸੀ। ਭਈ ਇਹ ਧਾਰਮਿਕ ਆਗੂ ਆਪਣੇ ਚੇਲਿਆਂ ਨੂੰ ਰਾਹ ਪਾਉਣ ਦੀ ਬਜਾਏ ਕੁਰਾਹੇ ਪਾ ਰਹੇ ਸੀ, ਤਾਂ ਛੱਡਣੇ ਪੈ ਗਏ। ਮੁੱਲਾਂ ਪੰਡਤ ਛਾਡੇ ਦੋਊ, ਅਮਰਾ ਝਗੜਾ ਰਹਾ ਨ ਕੋਊ। ਝਗੜੇ ਵਿੱਚ, ਵਾਦ ਵਿਵਾਦ ਵਿੱਚ ਤਾਂ ਖੋਜ ਹੋਇਆ ਹੀ ਨਹੀਂ ਕਰਦੀ ਸੱਚ ਦੀ। ਖੋਜੀ ਉਪਜੈ ਬਾਦੀ ਬਿਨਸੈ, ਹਰ ਹਰ ਗੁਰ ਕਰਤਾਰਾ। ਹੁਣ ਅੱਜ ਪਾਂਡੇ ਤੇ ਮੁੱਲਾਂ ਬਾਰੇ ਸਾਰੇ ਜਾਣਦੇ ਹੀ ਨੇ। ਬੁੱਲ੍ਹੇ ਸ਼ਾਹ ਦੀ ਬਾਣੀ ਪੰਜਵੇਂ ਪਾਤਸ਼ਾਹ ਨੇ ਇਸੇ ਕਰਕੇ ਦਰਜ ਨਹੀਂ ਸੀ ਕੀਤੀ, ਜਦੋਂ ਕਹਿੰਦਾ ਮੰਦਰ ਢਾਹ ਦੇ, ਮਸਜਿਦ ਢਾਹ ਦੇ। ਨਾ ਮੰਦਰ ਢਾਉਣ ਦੀ ਲੋੜ ਹੈ, ਨਾ ਮਸਜਿਦ ਢਾਉਣ ਦੀ ਲੋੜ ਹੈ। ਜਿਸ ਮਕਸਦ ਵਾਸਤੇ ਬਣਾਏ ਗਏ ਸੀ, ਮਕਸਦ ਪੂਰਾ ਹੋਣਾ ਚਾਹੀਦਾ। ਉਹ ਮਕਸਦ ਪੂਰਾ ਹੋਣਾ ਚਾਹੀਦਾ। ਜੇ ਦੁਕਾਨ ਦੇ ਬਾਹਰ ਬੋਰਡ ਲੱਗਿਆ ਵੀ ਸੌਦਾ ਅੰਦਰ ਹੋਵੇ ਹੀ ਨਾ, ਅੱਜ ਤੀਰਥਾਂ ਤੇ, ਮੰਦਰਾਂ, ਗੁਰਦੁਆਰਿਆਂ 'ਚ ਕੀ ਹਾਲ ਹੈ, ਸਾਰੇ ਸੰਸਾਰ ਨੂੰ ਪਤਾ ਹੀ ਹੈ। ਰਹਿੰਦੀ ਖੂੰਹਦੀ ਕਸਰ ਸਿਆਸਤਦਾਨਾਂ ਨੇ ਕੱਢਤੀ ਹੈ। ਜਿਹੜੀ ਰਹਿੰਦੀ ਖੂੰਹਦੀ ਕਸਰ ਸੀ ਨਾ, ਉਹ ਇਹਨਾਂ ਨੇ ਪੂਰੀ ਕਰਤੀ ਹੈ ਸਿਆਸਤਦਾਨਾਂ ਨੇ। ਹਰ ਧਾਰਮਿਕ ਸੰਸਥਾ ਦੇ ਵਿੱਚ ਸਿਆਸੀ ਆਦਮੀ ਦਾ ਗਲਬਾ ਪੈ ਚੁੱਕਿਆ ਹੈ। ਇਸ ਕਰਕੇ ਇੱਥੇ ਭਾਈ ਗੁਰਦਾਸ ਜੀ ਸਤਿਗੁਰ ਦੇਵ ਨੂੰ ਹੀ ਅਭਿਓ ਮੰਨਦੇ ਨੇ, ਜਿਹਦੇ ਮਨ ਦਾ ਭੇਦ, ਗਿਆਨ ਦੀ ਸ਼ਮਤਾ ਦਾ ਭੇਦ ਕਿਸੇ ਨੂੰ ਨਹੀਂ ਹੈ। ਸਤਿਗੁਰ ਦੇਉ ਅਭਿਓ ਹੈ, ਹੋਰ ਦੇਵ ਗੁਰ ਸੇਵ ਤਰਾਏ। ਸਤਿਗੁਰ ਹੀ ਐਸਾ ਦੇਵ ਹੈ ਜਿਹਨੇ ਦੇਵਤਿਆਂ ਨੂੰ ਭੇਦ ਦੇ ਕੇ ਹਰ ਦਾ ਇੱਕ ਦਾ ਗੁਰ ਸੇਵਾ ਕਰਾ ਕੇ ਤਾਰਤੇ। ਗੁਰਬਾਣੀ ਦਾ ਹੀ ਫਰਮਾਨ ਹੈ, ਗੁਰ ਜੈਸਾ ਨਾਹੀ ਕੋ ਦੇਵ, ਮਸਤਕ ਭਾਗ ਸੋ ਲਾਗਾ ਸੇਵ। ਇਸ ਕਰਕੇ ਸਤਿਗੁਰ ਨੂੰ ਹੀ ਦੇਵਾਧੀ ਦੇਵ ਕਿਹਾ ਜਾਂਦਾ ਹੈ। ਜੋ ਸਮਝ ਦੀ ਪਹੁੰਚ ਤੋਂ, ਬੁੱਧੀ ਦੀ ਪਕੜ ਤੋਂ ਪਰੇ ਹੈ, ਉਹਦੇ ਬਾਰੇ ਗਿਆਨ ਸਤਿਗੁਰ ਹੀ ਕਰਾ ਸਕਦਾ ਹੈ। ਦੇਵਤੇ ਉਹੀ ਤਰੇ ਨੇ ਜਿਹੜੇ ਸਤਿਗੁਰ ਦੀ ਸੇਵਾ ਵਿੱਚ ਲੱਗ ਗਏ। ਸਤਿਗੁਰ ਪਾਰਸ ਪਰਸੈ, ਲੱਖ ਪਾਰਸ ਪਾ ਖਾਕ ਸੁਹਾਏ। ਗੁਰਭਗਤ ਜਨ ਸਤਿਗੁਰ ਨੂੰ ਹੀ ਪਾਰਸ ਮੰਨਦੇ ਨੇ। ਸਤਿਗੁਰ ਹੀ ਐਸਾ ਪਾਰਸ ਹੈ ਜੋ ਪਰਸ ਕੇ ਆਪਣੇ ਵਰਗਾ ਹੀ ਬਣਾ ਦਿੰਦਾ ਹੈ। ਪਾਰਸ ਪਰਸੈ ਪਰਸ ਪਰਸ ਜੋ ਕਿ ਮਨੂੜ ਰੂਪੀ ਮਨੂਏ ਨੂੰ ਕੰਚਨ ਬਣਾ ਦਿੰਦਾ ਹੈ। ਐਸਾ ਪਾਰਸ ਹੈ ਸਤਿਗੁਰ।
ਜਿਹੜਾ ਬਾਹਰਲਾ ਪਾਰਸ ਹੈ, ਜਿਹੜਾ ਬਾਹਰਲਾ ਸੋਨਾ ਬਣਾਉਂਦਾ ਹੈ, ਉਹਨੂੰ ਤਾਂ ਬਾਣੀ ਕੰਚਨ ਮਾਟੀ ਮੰਨਦੀ ਹੈ, ਕੰਚਨ ਮਾਟੀ ਮੰਨੈ। ਭਗਤ ਤਾਂ ਮਿੱਟੀ ਦੇ ਬਰਾਬਰ ਉਹਦੀ ਕੀਮਤ ਜਾਣਦੇ ਨੇ ਸੋਨੇ ਨੂੰ। ਜਦੋਂ ਭਗਤ ਰਵਿਦਾਸ ਜੀ ਨੂੰ ਪਾਰਸ ਦੀ ਵੱਟੀ ਦੇ ਗਏ ਸੀ ਪਰਖਣ ਵਾਸਤੇ ਵੀ ਵਾਕਈ ਇਹ ਮਾਇਆ ਦਾ ਤਿਆਗੀ ਹੈ, ਭਗਤ ਭਗਤ ਦਰ ਵੱਜਿਆ ਚੌ ਜੱਗਾਂ ਦੇ ਵਿੱਚ ਚਮਰੇਟਾ, ਪੰਡਤ ਦੇ ਢਿੱਡ ਪੀੜ ਸੀ ਵੀ ਡੰਗਰ ਢੋਂਦਾ, ਨੀਚ ਕੰਮ ਕਰਦਾ ਹੈ, ਵੀ ਦੇਖੀ ਮਾਇਆ ਦਾ ਤਿਆਗੀ ਹੈਗਾ ਵੀ ਹੈ, ਵੀ ਇਹਦੀ ਬੱਲੇ ਚਾਰੇ ਜੁਗਾਂ ਦੇ ਵਿੱਚ, ਜੱਗਾਂ ਦੇ ਵਿੱਚ ਇਹਦੀ ਬੱਲੇ ਬੱਲੇ ਹੋਈ ਪਈ ਹੈ। ਉਹਦੀ ਪਰਖ ਵਾਸਤੇ ਬਾਹਰ ਮਿੱਟੀ ਵਾਲਾ ਸੋਨਾ ਬਣਾਉਣ ਲਈ ਵਾਸਤੇ ਪਾਰਸ ਦੀ ਵੱਟੀ ਦੇ ਗਏ। ਉਹਨਾਂ ਨੇ ਦੇਖਿਆ ਹੀ ਨਹੀਂ ਉਹਦੇ ਕੰਨੀ। ਉਹ ਕਈ ਸਾਲਾਂ ਦੇ ਬਾਅਦ ਜਦੋਂ ਫੇਰ ਆਏ ਦੇਖਣ, ਉਹ ਫਿਰ ਜੁੱਤੀਆਂ ਗੰਢੇ, ਕਹਿੰਦੇ ਇਹ ਤਾਂ ਬੰਦਾ ਹੀ ਬੜਾ ਲਾਲਚੀ ਹੈ, ਇਹ ਕਹਿੰਦਾ ਮਾਇਆ ਤਿਆਗੀ ਹੈ। ਵੀ ਪਾਰਸ ਦੇ ਗਏ, ਸੋਨਾ ਜਿੰਨਾ ਮਰਜ਼ੀ ਬਣਾਈ ਜਾ ਤੂੰ ਲੋਹੇ ਤੋਂ, ਬਣਾ ਲਿਆ ਹੋਣਾ, ਪਰ ਕਹਿੰਦੇ ਫਿਰ ਜੁੱਤੀਆਂ ਗੰਢਦਾ। ਉਹਨਾਂ ਨੇ ਪੁੱਛਿਆ ਵੀ ਕਿੱਥੇ ਆ ਵੱਟੀ? ਕਹਿੰਦੇ ਤੁਸੀਂ ਉਹ ਰੱਖ ਕੇ ਗਏ ਸੀ, ਜਿੱਥੇ ਰੱਖੀ ਹੈ ਦੇਖ ਲਓ ਕਿੱਥੇ ਪਈ ਹੈ, ਮੈਂ ਤਾਂ ਦੇਖਿਆ ਹੀ ਨਹੀਂ, ਮੇਰਾ ਤਾਂ ਧਿਆਨ ਮਰੇ ਡੰਗਰਾਂ 'ਚ ਹੈ ਜਾਂ ਜੁੱਤੀ ਗੰਢਣ 'ਚ ਹੈ, ਚਿੱਤ ਨਿਰੰਜਨ ਨਾਲ ਹੈ, ਚਿੱਤ ਰਾਮ 'ਚ ਹੈ। ਜਦ ਦੇਖਿਆ ਵੱਟੀ ਉੱਥੇ ਪਈ। ਉਹ ਕਹਿੰਦਾ ਲੈ ਜਾਓ ਚੱਕ ਕੇ, ਮੈਨੂੰ ਨਹੀਂ ਇਹਦੀ ਲੋੜ ਹੈਗੀ, ਤੁਹਾਡੇ ਕੰਮ ਦੀ ਚੀਜ਼ ਹੈ ਇਹ, ਤੁਹਾਡੇ ਕੰਮ ਦੀ ਚੀਜ਼ ਹੈ, ਤੁਸੀਂ ਲੈ ਜਾਓ, ਜਿੰਨਾ ਬਣਾਉਣਾ ਸੋਨਾ ਬਣਾ ਲਓ। ਇਸ ਕਰਕੇ ਸਤਿਗੁਰ ਪਾਰਸ ਪਰਸੈ, ਭਾਈ ਗੁਰਦਾਸ ਜੀ ਕਹਿੰਦੇ ਨੇ, ਲੱਖ ਪਾਰਸ ਪਾ ਖਾਕ ਸੁਹਾਏ। ਉਹਨਾਂ ਜਿਹੜੇ ਦੂਜੇ ਨੇ, ਲੱਖ ਪਾਰਸ ਪਾ ਖਾਕ ਸੁਹਾਏ, ਜਿਹੜੇ ਕੀਮਤੀ ਪਾਰਸ ਕੀਮਤੀ ਚੀਜ਼ਾਂ ਨੂੰ ਕਿਹਾ ਜਾਂਦਾ ਹੈ, ਇਹ ਤਾਂ ਜਿਹੜੇ ਸਤਿਗੁਰੂ ਨੂੰ ਪਰਸ ਲੈਂਦੇ ਨੇ, ਉਹਨਾਂ ਦੇ ਪੈਰਾਂ 'ਚ ਰੁਲਦੇ ਫਿਰਦੇ ਹੁੰਦੇ ਨੇ। ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ ਕਿਹਦੇ, ਜੋ ਹਰ ਹਿਰਦੇ ਸਦਾ ਵਸਾਏ। ਇਹ ਤਾਂ ਪਿੱਛੇ ਪਿੱਛੇ ਜੋਗੀ ਨਾਥ ਰਿੱਧੀਆਂ ਸਿੱਧੀਆਂ ਦੇ ਮਗਰ ਮਗਰ ਤੁਰੇ ਫਿਰਦੇ ਨੇ। ਭਾਲ 'ਚ ਨੇ ਭਗਤ ਜਨ ਹਰ ਦੀ ਭਾਲ 'ਚ ਰਹਿੰਦੇ ਨੇ, ਇਹ ਤਾਂ ਮਗਰ ਮਗਰ ਦੇ ਨੇ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ, ਸਮੁੱਚੀ ਉਹ ਮਾਇਆ ਕਹਿਤੀ ਸਾਰੀ, ਜੋ ਦੀਸੈ ਸੋ ਮਾਇਆ। ਤੇ ਪਿੱਛੇ ਲੱਗੀ ਫਿਰਦੀ ਹੁੰਦੀ ਹੈ ਭਗਤਾਂ ਦੇ। ਅਸਲ 'ਚ ਭਗਤਾਂ ਦੇ ਪਿੱਛੇ ਨਹੀਂ ਲੱਗੀ ਹੁੰਦੀ, ਮਾਇਆ ਤਾਕੀ ਕੀਤੀ ਹੋਈ। ਮਾਇਆ ਦਾ ਜੋ ਮਾਲਕ ਹੈ, ਮਾਧਵ ਹੈ, ਉਹ ਜਿਹੜੇ ਹਿਰਦੇ 'ਚ ਬੈਠਾ ਹੋਵੇ ਉੱਥੇ ਹੀ ਰਹੂ ਉਹ, ਹੋਰ ਕਿੱਥੇ ਰਹੂਗੀ? ਜਿੱਥੇ ਹਰ ਬੈਠਾ ਹੋਵੇ ਜਿਹੜੇ ਹਿਰਦੇ ਦੇ ਵਿੱਚ, ਤਾਂ ਉਹ ਤਾਂ ਸੇਵਾਦਾਰ ਨਹੀਂ ਹੈ, ਮਾਇਆ ਦਾਸੀ ਹੈ, ਚੇਰੀ ਹੈ, ਉੱਥੇ ਹੀ ਰਹੂ ਜਿੱਥੇ ਉਹਦਾ ਮਾਲਕ ਬੈਠਾ। ਇਹ ਈਸ਼ਵਰੀ ਸ਼ਕਤੀ ਹੈ ਮਾਇਆ, ਪਰਮ ਈਸ਼ਵਰ ਨੇ ਪੈਦਾ ਕੀਤੀ ਹੋਈ ਉਹਦੀ ਸ਼ਕਤੀ ਹੈ। ਦਸਮ ਪਾਤਸ਼ਾਹ ਸ੍ਰੀ ਸਰਬਲੋਕ ਗ੍ਰੰਥ ਅੰਦਰ ਇਸ ਮਾਇਆ ਬਾਰੇ ਦੱਸਦੇ ਨੇ, ਆਦ ਭਵਾਨੀ ਈਸ਼ਵਰੀ, ਆਦ ਭਵਾਨੀ ਈਸ਼ਵਰੀ ਮਾਇਆ ਜਾ ਕੋ ਨਾਮ। ਭਵਾਨੀ ਇਹ ਵੱਡਿਆਂ ਵੱਡਿਆਂ ਨੂੰ ਭਵਾ ਦਿੰਦੀ ਹੈ। ਮਾਇਆ ਜਿਹੜੀ ਹੈਗੀ ਹੈ, ਜੇ ਈਸ਼ਵਰੀ ਸ਼ਕਤੀ ਹੈ ਤਾਂ ਵੱਡੇ ਵੱਡੇ ਸੇਵਾਦਾਰ ਬਣਾਏ ਹੋਏ ਨੇ ਆਪਣੇ, ਚੇਰੀ ਨਹੀਂ, ਮਗਰ ਮਗਰ ਫਿਰਦੇ ਨੇ ਸਭ। ਪਹਿਲੇ ਪਾਤਸ਼ਾਹ ਕੀ ਕਹਿੰਦੇ ਨੇ? ਗਉ ਕਰ ਪਕੜੀ ਨਾ ਆਈ ਹਾਥ, ਪ੍ਰੀਤ ਕਰੀ ਚਾਲੀ ਨਹੀਂ ਸਾਥ, ਕਹੋ ਨਾਨਕ ਜੋ ਤਿਆਗ ਦਈ ਤਬੇ ਚਰਨੀ ਆਏ ਪਈ। ਜਿਹੜਾ ਇਹਨੂੰ ਫੜਦਾ ਉਹਨੂੰ ਉਂਗਲਾਂ ਤੇ ਨਚਾਉਂਦੀ ਹੈ, ਮਗਰ ਮਗਰ ਗੁਲਾਮ ਬਣਾ ਕੇ ਰੱਖਦੀ ਹੈ, ਆਪਣਾ ਗੁਲਾਮੀ ਕਰਾਉਂਦੀ ਹੈ। ਜਿਹੜਾ ਤਿਆਗ ਦਿੰਦਾ ਹੈ ਉਹਦੀ ਗੁਲਾਮ ਬਣ ਜਾਂਦੀ ਹੈ।
ਇਹ ਬੇਗਮ ਉਹਦੀ ਓ ਬਣਦੀ ਹੈ ਜਿਹਨਾਂ ਨੂੰ ਤਿਆਗ ਦਿੰਦਾ, ਉਹੀ ਬਾਦਸ਼ਾਹ ਹੁੰਦਾ ਅਸਲੀ, ਉਹੀ ਸੱਚਾ ਪਾਤਸ਼ਾਹ ਹੁੰਦਾ ਜਿਹਦੀ ਮਾਇਆ ਗੁਲਾਮੀ ਕਰੇ। ਜਿਹੜੇ ਮਾਇਆ ਦੇ ਗੁਲਾਮ ਨੇ, ਉਹ ਕੁੜਾਵੇ ਬਾਦਸ਼ਾਹ ਨੇ। ਜਿਵੇਂ ਕੱਲ੍ਹ ਭਾਈ ਗੁਰਦਾਸ ਜੀ ਨੇ ਦੱਸਿਆ ਸੀਗਾ, ਬਾਦਸ਼ਾਹ ਜਿਹੜੇ ਕੂੜੇ ਨੇ, ਸਤਿਗੁਰ ਸੱਚਾ ਪਾਤਸ਼ਾਹ ਹੋਰ ਕੂੜੇ ਬਾਦਸ਼ਾਹ ਦੁਨੀਆਵੇ। ਇਹ ਇਹਦੇ ਗੁਲਾਮ ਨੇ, ਬੇਗਮ ਦੇ। ਇਸ ਕਰਕੇ ਅੱਗੇ ਭਾਈ ਗੁਰਦਾਸ ਜੀ ਸਤਿਗੁਰੂ ਨੂੰ ਹੀ ਪਾਰਜਾਤ ਮੰਨਦੇ ਨੇ। ਸਤਿਗੁਰ ਹੀ ਪਾਰਜਾਤ ਆ, ਹੋਰ ਕੋਈ ਰੁੱਖ ਨਹੀਂ ਹੈਗਾ ਪਾਰਜਾਤ। ਨਾਨਕ ਪਾਤਸ਼ਾਹ ਕਹਿੰਦੇ ਨੇ ਗੁਰ ਸੰਤੋਖ ਦਾ ਰੁੱਖ ਹੈ। ਨਾਨਕ ਗੁਰ ਸੰਤੋਖ ਰੁੱਖ, ਧਰਮ ਫੁੱਲ ਫਲ ਗਿਆਨ। ਆਏ ਦਰਖਤ ਪਾਰਜਾਤ, ਇਹ ਲੈ ਜਾਂਦਾ ਪਾਰ, ਪਾਰ ਕਰਵਾ ਦਿੰਦਾ, ਬੇੜਾ ਪਾਰ ਲਾ ਦਿੰਦਾ ਔਰ ਸਾਰੀਆਂ ਇੱਛਾ ਪੂਰੀਆਂ ਕਰ ਦਿੰਦਾ। ਕੋਈ ਇੱਛਾ ਰਹਿੰਦੀ ਨਹੀਂ, ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਇਹੀ ਸਤਿਗੁਰੂ ਨੇ ਅਗਮ ਅਪਾਰਾ ਕਿਹਾ। ਇੱਛਾ ਪੂਰਕ ਹੈ, ਸਰਬ ਸੁੱਖਾਂ ਦਾ ਦਾਤਾ, ਇੱਛਾ ਪੂਰਕ ਸਰਬ ਸੁੱਖ ਦਾਤਾ ਹਰ। ਹਰ ਕੌਣ? ਗੁਰ, ਸਤਿਗੁਰ। ਇਹੀ ਪਾਰਜਾਤ ਹੈ। ਇਹਦੇ ਥੱਲੇ ਆਈ ਹੈ, ਇਹਦੇ ਸ਼ਰਨ ਚ ਆਇਆ ਹੀ, ਇਹਦੇ ਚਰਨਾਂ 'ਚ ਰਹਿ ਕੇ ਹੀ ਸਾਰੀਆਂ ਇੱਛਾ ਪੂਰੀਆਂ ਹੁੰਦੀਆਂ ਨੇ ਇਹਦੀ ਛਾਂ ਥੱਲੇ। ਗਿਆਨ ਤੋਂ ਉੱਪਰ ਕੋਈ ਕੀਮਤੀ ਚੀਜ਼ ਨਹੀਂ ਗੁਰੂ ਦੇ ਗਿਆਨ ਤੋਂ ਬਿਨਾਂ। ਇਹ ਗੁਰ ਐਸਾ ਸੰਤੋਖ ਰੁੱਖ ਹੈ, ਫੁੱਲ ਲੱਗਦਾ ਇਹਨੂੰ ਧਰਮ ਦਾ, ਧਰਮ ਫੁੱਲ ਫਲ ਗਿਆਨ, ਫਲ ਗਿਆਨ। ਜਿਹੜੇ ਪੰਡਤ ਵੱਲੋਂ ਪ੍ਰਚਾਰੇ ਗਏ ਸਮੁੰਦਰ ਸਾਗਰ ਰਿੜਕ ਕੇ 14 ਰਤਨ, ਉਹਦੇ ਬਾਰੇ ਇੱਥੇ ਭਾਈ ਗੁਰਦਾਸ ਜੀ ਕਹਿੰਦੇ ਨੇ ਇਹ ਦੁੱਖ ਦਾ ਸਾਗਰ ਹੈ, ਭਵ ਸਾਗਰ, ਭੈ ਸਾਗਰ ਹੈ। ਸਤਿਗੁਰੂ ਹੀ ਪੁਰਖ ਹੈ ਜਿਹੜਾ ਸੁਖ ਸਾਗਰ ਹੈ। ਇਸ ਸਾਗਰ ਵਿੱਚੋਂ ਜੋ ਸਿੱਖਿਆ ਸੁਣਾਉਂਦੇ, ਸਤਿਗੁਰ ਦੀ ਬਾਣੀ ਸਿਖਾਉਂਦੀ ਹੈ ਸਿੱਖ ਨੂੰ ਸਿੱਖਿਆ, ਉਹ ਰਤਨ ਪਦਾਰਥ ਨੇ। ਭਗਤਾਂ ਵਾਸਤੇ ਗੁਰੂ ਕਾ ਸ਼ਬਦ ਰਤਨ ਹੈ। ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿੱਤ ਜੜਾਓ। ਇਸ ਕਰਕੇ ਗੁਰਬਾਣੀ ਗੁਰੂ ਦੇ ਗਿਆਨ ਨੂੰ ਹੀ ਗਿਆਨ ਰਤਨ ਮੰਨਦੀ ਹੈ। ਭਗਤ ਜਾਣੇ ਜਿੰਨੇ ਉਹਨਾਂ ਵਾਸਤੇ ਜਿਹੜਾ ਗੁਰ ਕਾ ਸ਼ਬਦ ਹੈ ਉਹੀ ਰਤਨ ਹੈ। ਇਸ ਰਤਨ ਤੋਂ ਕੀਮਤੀ ਕੋਈ ਰਤਨ ਨਹੀਂ ਹੈ। ਇਸ ਕਰਕੇ ਭਗਤ ਜਨ ਭਵ ਸਾਗਰ ਦੀ ਬਜਾਏ ਸੁੱਖ ਸਾਗਰ 'ਚ ਰਹਿੰਦੇ ਨੇ, ਮਨ ਕਰਕੇ, ਧਿਆਨ ਕਰਕੇ, ਸੁਰਤ ਕਰਕੇ। ਉਹਨਾਂ ਦੀ ਸੁਰਤ ਸ਼ਬਦ 'ਚ ਹੁੰਦੀ ਹੈ, ਗੁਰ ਦੇ 'ਚ। ਸੁਰਤ ਸ਼ਬਦ ਭਵ ਸਾਗਰ ਤਰੀ ਹੈ। ਸੁਰਤ ਮਰਦੀ ਹੁੰਦੀ ਹੈ। ਮੋਈ ਸੁਰਤ ਬਾਦ ਹੰਕਾਰ। ਕਿਹੜੀ ਮਰਦੀ ਹੈ? ਜਿਹੜੀ ਬਾਦ ਹੰਕਾਰ 'ਚ ਪਈ ਰਹਿੰਦੀ ਹੈ। ਇਸ ਕਰਕੇ ਭਗਤ ਜਨਾਂ ਨੂੰ ਪਤਾ ਹੈ ਭਵ ਸਾਗਰ ਸੁਖ ਸਾਗਰ ਮਾਹੇ ਹੈ। ਅੰਦਰ ਹੈ ਭਵ ਸਾਗਰ ਸੁਖ ਸਾਗਰ ਦੇ। ਅੱਗੇ ਭਾਈ ਗੁਰਦਾਸ ਜੀ ਜਿਹੜੇ 14 ਰਤਨ ਨੇ ਗਲਤ ਪ੍ਰਚਾਰੇ ਗਏ, ਜਿਵੇਂ ਪਾਰਜਾਤ ਸੀ, ਕਾਮਧੇਨ ਗਊ ਸੀ, ਐਰਾਵਤ ਹਾਥੀ ਸੀ, ਐਵੇਂ ਚਿੰਤਾਮਣੀ ਸੀ ਇੱਕ। ਉਹ 14 ਪਦਾਰਥਾਂ ਦੇ ਵਿੱਚ ਭਾਈ ਗੁਰਦਾਸ ਜੀ ਉਹਦੇ ਅਰਥ ਕਰ ਰਹੇ ਨੇ ਗੁਰੂ ਦੀ ਦ੍ਰਿਸ਼ਟੀ ਤੋਂ ਵੀ ਕੀ ਚੀਜ਼ ਹੈ ਇਹ। ਭਗਤ ਚਿੰਤਾਮਣੀ ਕਿਹਨੂੰ ਮੰਨਦੇ ਨੇ, ਪਾਰਸ ਕਿਹਨੂੰ ਮੰਨਦੇ ਨੇ, ਦੇਵ ਕਿਹਨੂੰ ਮੰਨਦੇ ਨੇ, ਤੀਰਥ ਕਿਹਨੂੰ ਮੰਨਦੇ ਨੇ। ਸਾਰੇ ਡੁਪਲੀਕੇਟ ਪਾਂਡੇ ਨੇ ਖੜ੍ਹੇ ਕਰਤੇ, ਵਿਆਖਿਆ ਹੀ ਗਲਤ ਕਰਤੀ। ਸਤਿਗੁਰੂ ਨਹੀਂ ਨਾ, ਸਤਿਗੁਰੂ ਆਪ ਹੀ ਗੁਰੂ ਬਣ ਬੈਠੇ। ਜਦ ਗੁਰੂ ਸਦਾਏ ਅਗਿਆਨੀ ਅੰਧਾ, ਅਗਿਆਨੀ ਹੈ ਅੰਨ੍ਹਾ, ਜਿਹਨੂੰ ਇੰਨੀ ਵੀ ਸਮਝ ਨਹੀਂ ਵੀ ਸਰਜੀਵ ਔਰ ਨਿਰਜੀਵ ਦੇ ਵਿੱਚ ਕੀ ਫਰਕ ਹੁੰਦਾ। ਪੱਥਰ ਨਿਰਜੀਵ ਹੈ, ਉਹਨੂੰ ਪਰਮੇਸ਼ਰ ਬਣਾਇਆ ਹੋਇਆ, ਉਹਨੂੰ ਪੱਥਰ ਬਣਾਇਆ ਹੋਇਆ। ਜਿੱਥੇ ਆਤਮਾ, ਆਤਮਾ ਨੂੰ ਪੱਥਰ ਪੂਜਣ ਤੇ ਲਾਇਆ ਹੋਇਆ। ਬਾਣੀ ਨੇ ਕਿਹਾ ਸੀ, ਆਤਮਾ ਦਿਓ ਪੂਜੀਏ ਭਾਈ। ਇਹ ਪੰਡਤ ਜੀ, ਭਾਈ ਜੀ, ਆਤਮਾ ਦਿਓ ਪੂਜੀਏ। ਜਿੱਥੇ ਆਤਮਾ ਹੈ ਉਹਨੂੰ ਪੂਜੀਦਾ, ਉਹਨੂੰ ਖਾਣ ਨੂੰ ਕੁਛ ਦੇਈਦਾ, ਪੀਣ ਨੂੰ ਕੁਛ ਦੇਈਦਾ, ਸੁਣਾਈਦਾ, ਗਿਆਨ ਦੇਈਦਾ, ਸਿਖਾਈਦਾ। ਵੀ ਜਿਹੜੇ ਅੰਡਜ ਜੇਰਜ ਸੇਤਜ ਉਤਭੁਜ ਹੈ, ਸਭ ਤੇਰੇ ਕੀਤੇ ਜੰਤਾ। ਏਕ ਪੁਰਬ ਮੈਂ ਤੇਰਾ ਦੇਖਿਆ, ਤੂੰ ਸਭਨਾ ਮਾਹਿ ਰਵੰਤਾ। ਉਹਨਾਂ ਨੂੰ ਪੱਥਰ ਪੂਜਾ ਤੇ ਲਾਤਾ। ਸਰਜੀਓ ਕੱਟ ਕੇ ਨਿਰਜੀਓ ਤੇ ਚੜ੍ਹਾਤਾ। ਚੰਗਾ ਭਲਾ ਫੁੱਲ, ਚੰਗਾ ਭਲਾ ਪੱਤਾ, ਚੰਗੀ ਭਲੀ ਟਾਹਣੀ ਜੀਂਦੀ ਖੜ੍ਹੀ ਤੋੜ ਕੇ ਪੱਥਰ ਤੇ ਚੜ੍ਹਾਤੀ। ਫਿਰ ਅਗਿਆਨੀ ਨਾ ਕਹਿਣ ਭਗਤ ਤਾਂ ਹੋਰ ਕੀ ਕਹਿਣ। ਸੁਧਾਰਿਆ ਗੁਰੂ, ਗੁਰੂ ਗਿਆਨੀ ਦਾ ਨਾਮ ਹੈ। ਇਸ ਕਰਕੇ ਅੱਗੇ ਚਿੰਤਾਮਣੀ ਦੀ ਗੱਲ ਕਰਾਂਗੇ। ਇੱਥੇ ਫਤਿਹ ਬੁਲਾਉਂਦੇ ਹਾਂ। ਅੱਗੇ 5 ਨੰਬਰ ਫਾਈਲ ਵਿੱਚ ਦੁਬਾਰਾ ਸੰਗਤ ਨਾਲ ਸਾਂਝ ਪਾਉਂਦੇ ਹਾਂ। ਵਿਚਾਰ।